ਅੱਜ ਦੇ ਸਟੂਡੀਓ ਵਿੱਚ ਸਾਡੇ ਮਹਿਮਾਨ ਨੇ ਰਵਿੰਦਰ ਸਿੰਘ ਭੁੱਲਰ, ਤੇ ਨਵੀਂ ਕਾਢ ਕੱਢੀ ਹੈ ਗਰਮੀਆਂ ਆਉਣ ਤੋਂ ਪਹਿਲਾਂ ਰਵਿੰਦਰ ਸਿੰਘ ਭੁੱਲਰ ਤੇ ਇਹਨਾਂ ਦੀ ਇੰਟਾਇਰ ਟੀਮ ਨੇ। ਮੈਨੂੰ ਲੱਗਦਾ ਕਿ ਜਿਹੜੇ ਬੜੇ ਤਰਸਦੇ ਸੀ, ਬੜੇ ਚਾਹਵਾਨ ਸੀ ਕਿ India ਜਾਣ ਦੇ ਕਿ ਯਾਰ India ਜਾਵਾਂਗੇ, ਉਹ ਬੰਟੇ ਵਾਲੀ ਬੋਤਲ ਪੀਵਾਂਗੇ, ਕੋਈ ਜੀਰਾ ਲੈਮਨ ਪੀਵਾਂਗੇ, ਸਾਰਾ ਕੁਝ ਨਿਊਜ਼ੀਲੈਂਡ ਦੇ ਵਿੱਚ ਤੁਹਾਨੂੰ ਨੇਸ਼ਨ ਵਾਈਡ ਹੁਣ ਮਿਲੇਗਾ।
ਮੇਰੇ ਜਿੱਦਾਂ ਘਰ ਦੇ ਹਮੇਸ਼ਾ ਕਹਿੰਦੇ ਸੀ ਕਿ ਕੁਛ ਤਿੱਖਾ ਖਾਣ ਨੂੰ ਜੀ ਜਿੱਤ ਕਰਦਾ ਹਾਂ, ਕਿਉਂਕਿ ਸਾਡੇ ਦਾ ਜਿਹੜਾ ਚਟਪਟਾ ਸਵਾਦ ਹੈ ਸਾਡੇ ਕਲਚਰ ਦਾ, ਔਰ ਕੋਈ ਵੀ ਆਪਾਂ ਜਿੱਦਾਂ ਕਿਸੇ ਵੀ ਚੀਜ਼ ਨੂੰ ਆਪਾਂ ਸਾਰੇ ਫੂਡ ਲਵਰਸ ਹੈਗੇ ਨੇ, ਅਤੇ ਉਹਦੇ ਵਿੱਚ ਇੱਕ ਜਿੱਦਾਂ ਲਾ ਲਈਏ ਕਿ ਆਪਾਂ ਇੱਕ ਇਮੋਸ਼ਨ ਹੈ ਇਹਦੇ ਵਿੱਚ।
ਹੂੰ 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 ਜੀ,
ਤੇ ਸਭ ਤੋਂ ਵੱਡੀ ਹੈ ਕਿ ਇਹ ਬੇਸਿਕਲੀ ਇੱਕ ਡਰਿੰਕ ਨਹੀਂ ਹੈਗੀ, ਇਹ ਇੱਕ ਐਕਸਪੀਰੀਅੰਸ ਹੈਗਾ।
ਹੂੰ
ਕੋਈ ਵੀ ਇਹ ਬਹੁਤ ਪ੍ਰੋਡਕਟ ਪ੍ਰੀਮੀਅਮ ਹੈਗਾ। ਪਹਿਲੀ ਗੱਲ ਕਿ ਇਸ 'ਚ ਵਿਟਾਮਿਨ ਬੀ ਵਨ ਬੀ ਥ੍ਰੀ ਪਾਇਆ ਗਿਆ ਆ, ਔਰ ਇਹਦੇ ਵਿੱਚ ਇਹੋ ਜਿਹੀ ਕੋਈ ਹਾਨੀਕਾਰਕ ਚੀਜ਼ ਨਹੀਂ ਪਾਈ ਜੋ ਤੁਹਾਡੀ ਬਾਡੀ ਵਾਸਤੇ ਹਾਨੀਕਾਰਕ ਹੈ।
ਹੂੰ ਅੱਛਾ
ਇਹ ਬਹੁਤ ਨੈਚੁਰਲ ਔਰ ਐਲਕਲਾਈਨ ਵਾਟਰ ਨਾਲ ਬਣਾਈ ਗਈ ਹੈ।
ਜੀ। ਜਿਵੇਂ ਗੋਰਿਆਂ ਦੀ ਆਪਾਂ ਕੰਟਰੀ 'ਚ ਆ, ਗੋਰਿਆਂ ਦੇ ਪ੍ਰੋਡਕਟ ਹੁੰਦੇ, ਤੁਸੀਂ ਸੇਮ ਉਹ ਕਰਤਾ।
ਹਾਂਜੀ,
ਧਰਮਿੰਦਰ ਦਾ ਭਰਾ ਧਰਮਿੰਦਰ ਤੁਸੀਂ ਲਿਆਏ ਇੱਥੇ, ਕੀ ਬਾਤ ਹੈ।
ਐਗਜ਼ੈਕਟਲੀ। ਇਹਦੇ ਵਿੱਚ ਦੂਜਾ ਵੀ ਇੱਕ ਇਹ ਚੀਜ਼ ਹੈ, ਜਿਹੜਾ ਤੁਸੀਂ ਪਹਿਲਾ ਸਿਪ ਕਾਰਬੋਨੇਸ਼ਨ ਫੀਲ ਕਰਦੇ ਹੋ, ਉਹ ਤੁਹਾਨੂੰ ਲਾਸਟ ਸਿਪ 'ਚ ਮਿਲੇਗੀ। ਜਦੋਂ ਆਪਾਂ ਕੋਕ ਐਂਡ ਤੱਕ ਉਹੀ ਸੇਮ ਤੁਹਾਨੂੰ ਫਲੇਵਰ ਆਏਗਾ।
ਅੱਛਾ, ਐਂਡ ਤੱਕ ਕੋਈ ਰਹੇਗੀ, ਇਹ ਦਰਸ਼ਕ ਦੱਸਣਗੇ।
ਹਾਂਜੀ
ਅਸੀਂ ਤੁਹਾਡੀ ਟੀਮ ਨੂੰ ਲੈ ਕੇ ਜਾਵਾਂਗੇ, ਅਸੀਂ ਇੱਕ ਪੀਰੀਅਡ ਰੱਖਾਂਗੇ।
ਹਾਂਜੀ
ਉਹ ਕਹਿੰਦੇ ਨੇ ਚਾਹਵਾਨ ਨੇ ਨਜ਼ਾਰੇ ਲੈਣ ਦੇ, ਉਹ ਨਜ਼ਾਰੇ ਲੈਣ, ਪੀਣ, ਟੇਸਟਿੰਗ ਕਹਿੰਦੇ ਉਹਨੂੰ, ਆਪਾਂ ਟੇਸਟਿੰਗ ਕਰਾਵਾਂਗੇ।
ਹਾਂਜੀ ਹਾਂਜੀ ਹਾਂਜੀ। ਡੀਐਮ ਗਰੁੱਪ Green Horn, ਤੁਹਾਡੇ ਮਾਧਿਅਮ ਨਾਲੋਂ ਮੈਂ ਇੱਕ ਚੀਜ਼ ਅੱਜ ਕਮਿਟਡ ਕਰਨਾ ਚਾਹੁੰਦਾ ਹਾਂ ਕਿ ਕਦੀ ਵੀ ਉਹ ਚੀਪ ਪ੍ਰੋਡਕਟ ਔਰ ਕਦੀ ਵੀ ਕੋਈ ਮਾੜੀ ਚੀਜ਼ ਯੂਜ਼ ਨਹੀਂ ਕਰੇਗਾ।
ਹੂੰ ਅੱਛਾ ਜੀ, ਮਤਲਬ ਕੁਆਲਿਟੀ ਪ੍ਰੋਡਕਟ ਉਹਨਾਂ ਕੋਲ।
ਕੁਆਲਿਟੀ ਪ੍ਰੋਡਕਟ ਸਰੋਤੇ ਹੈਗੇ ਜਿਹੜੇ ਵਾਚ ਕਰ ਰਹੇ ਆ, ਤੇ ਤਿੰਨ ਡਾਲਰ ਤੀਹ ਸੈਂਟਸ ਇਹ ਤਾਂ ਇੰਡੀਵਿਜੂਅਲ can ਪੈਂਦਾ ਆ, ਦੋ ਚਾਰ ਛੇ ਇਹ ਨਾਰਮਲੀ ਰਿਟੇਲਰ ਸਾਰੇ ਲਾ ਰਹੇ ਨੇ।
ਹਾਂ, ਅੱਛਾ, ਅਗਰ ਦੋ ਤੁਸੀਂ ਲਓਗੇ ਤਾਂ ਛੇ ਡਾਲਰ ਦੇ, ਇੱਕ ਤੁਸੀਂ ਲਓਗੇ ਤਾਂ ਤਿੰਨ ਡਾਲਰ ਤੀਹ ਸੈਂਟ ਦਾ, ਤੀਹ ਸੈਂਟ ਦਾ।
ਹਾਂਜੀ, ਤਿੰਨ ਡਾਲਰ ਤੀਹ ਸੈਂਟਸ। ਹਾਂਜੀ
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਦੋਸਤ ਲਾਡੀ ਸਿੰਘ ਪਟਿਆਲਾ ਰੇਡੀਓ ਸਾਡੇ ਵਾਲਾ ਤੇ ਇੱਕ ਵਾਰੀ ਫੇਰ ਆ ਗਿਆ, ਤੇ ਅੱਜ ਦੇ ਸਟੂਡੀਓ ਵਿੱਚ ਸਾਡੇ ਮਹਿਮਾਨ ਨੇ ਰਵਿੰਦਰ ਸਿੰਘ ਭੁੱਲਰ। ਰਵਿੰਦਰ ਸਿੰਘ ਭੁੱਲਰ ਇੱਕ Punjabi ਨੇ ਤੇ auckland ਦੇ ਵਿੱਚ ਲੰਬੇ ਟਾਈਮ ਤੋਂ ਰਹਿ ਰਹੇ ਨੇ, ਵਪਾਰੀ ਸਾਡੇ ਭਰਾ ਨੇ, ਤੇ ਨਵੀਂ ਕਾਢ ਕੱਢੀ ਹੈ ਗਰਮੀਆਂ ਆਉਣ ਤੋਂ ਪਹਿਲਾਂ ਰਵਿੰਦਰ ਸਿੰਘ ਭੁੱਲਰ ਤੇ ਇਹਨਾਂ ਦੀ ਇੰਟਾਇਰ ਟੀਮ ਨੇ। ਪ੍ਰੋਡਕਟ ਦਾ ਨਾਮ ਕੀ ਹੈ, ਕੀ ਕੀ ਚੀਜ਼ ਹੈ, ਤੁਸੀਂ ਦੇਖ ਪਾ ਰਹੇ ਹੋ ਸਾਡੇ ਇੱਥੇ, ਤੇ ਰਵਿੰਦਰ ਸਿੰਘ ਭੁੱਲਰ ਸਾਨੂੰ ਪੂਰਾ ਦੱਸਣਗੇ ਇਹ ਪ੍ਰੋਡਕਟ ਕੀ ਨੇ। ਗਰਮੀਆਂ ਦਾ ਤੋਹਫਾ ਤੁਹਾਡੇ ਸੇ ਦੋਸਤੋ ਲੈ ਕੇ ਆਏ ਹਾਂ। ਗਰਮੀ ਬਹੁਤ ਚੱਲਣੀ ਹੈ ਨਿਊਜ਼ੀਲੈਂਡ ਦੇ ਵੀ, ਤੁਹਾਨੂੰ ਪਤਾ ਕਿ ਸੂਰਜ ਹੈਗਾ ਭੁੱਲਰ ਸਾਹਿਬ ਨੇੜੇ, ਤੇ ਗਰਮੀ ਤਾਂ ਪਟਾਕੇ ਪਾਉਂਦੀ ਹੈ ਪੂਰੀ, ਤੇ ਜਦੋਂ ਅੰਦਰ ਕਹਿੰਦੇ ਨਾ ਕਾਲਜਾ ਸੜਦਾ ਹੈ, ਕਿਸੇ ਨੂੰ ਖੱਟੇ ਡਕਾਰ ਆਉਂਦੇ ਆ, ਕਿਸੇ ਨੂੰ ਖਾਣਾ ਨਹੀਂ ਪਚਦਾ, ਤੇ ਇਹ ਚੀਜ਼ਾਂ ਹੁਣ ਰਵਿੰਦਰ ਸਿੰਘ ਭੁੱਲਰ ਨੇ ਕਾਢ ਕੱਢੀ ਹੈ।
ਹਾਂਜੀ ਹਾਂਜੀ ਹਾਂਜੀ।
ਭਾਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਤੇ ਤੁਹਾਡਾ ਧੰਨਵਾਦ ਵੀ ਕਿ ਸਾਡੇ ਦਰਸ਼ਕਾਂ ਦੇ ਤੁਸੀਂ ਰੂਬਰੂ ਹੋਏ ਤੇ ਦਰਸ਼ਕਾਂ ਨੂੰ ਨਵੀਂ ਨਵੀਂ ਚੀਜ਼ਾਂ ਦਿਖਾ ਰਹੇ ਹੋ।
thank you ਜੀ।
ਲੋਕ ਪੀ ਰਹੇ ਆ, ਲੋਕ ਨਜ਼ਾਰੇ ਲੈ ਰਹੇ ਆ, ਤੇ ਲੋਕਾਂ ਨੂੰ ਨਜ਼ਾਰੇ ਲੈਣੇ ਵੀ ਚਾਹੀਦੇ ਆ।
ਹਾਂਜੀ
ਮੈਨੂੰ ਲੱਗਦਾ ਕਿ ਜਿਹੜੇ ਬੜੇ ਤਰਸਦੇ ਸੀ, ਬੜੇ ਚਾਹਵਾਨ ਸੀ ਕਿ India ਜਾਣ ਦੇ ਕਿ ਯਾਰ India ਜਾਵਾਂਗੇ, ਉਹ ਬੰਟੇ ਵਾਲੀ ਬੋਤਲ ਪੀਵਾਂਗੇ, ਕੋਈ ਜੀਰਾ ਲੈਮਨ ਪੀਵਾਂਗੇ, ਸਾਰਾ ਕੁਝ ਨਿਊਜ਼ੀਲੈਂਡ ਦੇ ਵਿੱਚ ਤੁਹਾਨੂੰ ਨੇਸ਼ਨ ਵਾਈਡ ਹੁਣ ਮਿਲੇਗਾ। ਭਾਜੀ, ਕਿਹੜੇ ਕਿਹੜੇ ਪ੍ਰੋਡਕਟ ਹੈ ਤੇ ਕੀ ਕੀ ਟੇਸਟ ਹੈ ਤੇ ਕਿਵੇਂ ਇਹ ਹਾਨੀਕਾਰਕ ਹੈ, ਸਿਹਤ ਲਈ ਠੀਕ ਹੈ, ਕੈਮੀਕਲ ਦਾ ਕੀ ਸਿਸਟਮ ਹੈ, ਤੇ ਪਲੀਜ਼ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਹਾਂਜੀ, thank you Ladi ਭਾਜੀ। ਪਹਿਲਾਂ ਤਾਂ ਸਾਰੇ ਰੇਡੀਓ ਸਾਡੇ ਵਾਲੀ ਟੀਮ ਨੂੰ ਔਰ ਸਾਰੇ ਦਰਸ਼ਕਾਂ ਦਾ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ।
ਸਾਡੀ ਡੀਐਮ ਗਰੁੱਪ ਦੀ ਟੀਮ ਵੱਲੋਂ, Green Horn ਦੀ ਟੀਮ ਵੱਲੋਂ ਸਾਰਾ ਦਾ ਜੀ ਆਇਆਂ ਨੂੰ ਜੀ।
ਜੀ।
ਸਾਡਾ ਸਭ ਤੋਂ ਪਹਿਲਾ ਫਲੇਵਰ ਸੀਗਾ ਇਹ ਜਿਹੜਾ ਆਈਡੀਆ ਨਿਕਲਿਆ ਕਿ ਹਾਂ ਵੀ ਆਪਾਂ ਮੇਰੇ ਜਿੱਦਾਂ ਘਰ ਦੇ ਹਮੇਸ਼ਾ ਕਹਿੰਦੇ ਸੀ ਕੁਛ ਤਿੱਖਾ ਖਾਣ ਨੂੰ ਚੀ ਜਿੱਤ ਕਰਦਾ ਹਾਂ, ਕਿਉਂਕਿ ਸਾਡੇ ਦਾ ਜਿਹੜਾ ਚਟਪਟਾ ਸਵਾਦ ਹੈ ਸਾਡੇ ਕਲਚਰ ਦਾ, ਔਰ ਕੋਈ ਵੀ ਆਪਾਂ ਜਿੱਦਾਂ ਕਿਸੇ ਵੀ ਚੀਜ਼ ਨੂੰ ਆਪਾਂ ਸਾਰੇ ਫੂਡ ਲਵਰਸ ਹੈਗੇ ਨੇ, ਅਤੇ ਉਹਦੇ ਵਿੱਚ ਇੱਕ ਜਿੱਦਾਂ ਲਾ ਲਈਏ ਕਿ ਆਪਾਂ ਇੱਕ ਇਮੋਸ਼ਨ ਹੈ।
ਹੂੰ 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 ਜੀ।
Green Horn ਇੱਕ ਪ੍ਰੋਡਕਟ ਹੋਣ ਤੋਂ ਲਹਿਦਾ indie Green Horn indie soda,
ਅੱਛਾ, ਨਾਮ ਇਹਦਾ Green Horn. ਲੋ ਜੀ ਦੋਸਤੋ, Green Horn indie soda, ਖਾਸ ਕਰਕੇ ਹਿੰਦੁਸਤਾਨੀਆਂ ਵਾਸਤੇ, ਜਿਹੜੇ ਮਰਜ਼ੀ ਖਿੱਤੇ ਦਾ, ਜਿਹੜੀ ਮਰਜ਼ੀ ਸਟੇਟ ਦਾ ਬੰਦਾ ਹੋਵੇ, Green Horn ਇੰਡੀ ਸੋਡਾ ਤੁਹਾਨੂੰ ਸਾਰੇ ਸਟੋਰਾਂ ਤੇ ਹੁਣ ਮਿਲੇਗਾ ਤੇ ਤੁਸੀਂ ਜਾ ਕੇ ਉੱਥੇ ਮੰਗ ਵੀ ਸਕਦੇ ਹੋ, Green Horn ਇੰਡੀ ਸੋਡਾ ਹੈਗਾ ਜੀ।
indie soda. ਹਾਂਜੀ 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 ਹਾਂਜੀ।
ਕੈਰੀ ਔਨ ਕਰੋ।
ਕਿਉਂਕਿ ਇਹਦੇ ਵਿੱਚ ਤਾਂ ਸਭ ਤੋਂ ਵੱਡੀ ਹੈ ਕਿ ਇਹ ਬੇਸਿਕਲੀ ਇੱਕ ਡਰਿੰਕ ਨਹੀਂ ਹੈਗੀ, ਇਹ ਇੱਕ ਐਕਸਪੀਰੀਅੰਸ ਹੈਗਾ।
ਹੂੰ
ਹੁਣ ਜਿੱਦਾਂ ਇਹਦਾ ਐਗਜ਼ਾਮਪਲ ਮੈਂ ਕਿੱਦਾਂ ਦੇ ਸਕਦਾ, ਹੁਣ ਜਿੱਦਾਂ ਸਾਡੀ ਮੇਰੀ ਮੈਨੂੰ ਤਾਂ ਯਾਦ ਹੈ ਕਿ ਮੇਰੀ ਮਾਤਾ ਜੀ ਜਦੋਂ ਮੈਂ ਸਕੂਲ ਤੋਂ ਆਉਂਦਾ ਸੀ ਥੱਕਿਆ, ਕਹਿੰਦੀ ਸੀ ਪੁੱਤ ਤੂੰ ਥੱਕਿਆ ਧੁੱਪੇ ਆਇਆ, ਤੈਨੂੰ ਮੈਂ ਸ਼ਿਕੰਜਵੀ ਬਣਾ ਕੇ ਦਿੰਦੀ ਹਾਂ।
ਹੂੰ ਬਿਲਕੁਲ।
ਉੱਥੋਂ ਆਈਡੀਆ ਆਇਆ ਜੀ ਮਾਂ ਦੀ ਸ਼ਿਕੰਜਵੀ ਜੀ। ਦੇਖੋ ਆਹ ਦੇਖੋ ਇਹ ਗ੍ਰੀਨ ਇਹ ਹਾਂ ਹਾਂਜੀ ਸ਼ਿਕੰਜਵੀ ਕਾਰਡ ਤਾਂ ਸਿੰਪਲ ਹੀ ਹੈ ਜੀ।
ਅੱਛਾ, ਇਹ ਹੈ ਇਹ ਹੈ ਇੰਡੀ ਸੋਡਾ ਦੋਸਤੋ। ਇਹ ਕਾਰਡ ਕਿਵੇਂ ਕੱਢੀ ਹੈ ਮਹਾਰਾਜ?
ਜਦੋਂ ਤੁਸੀਂ ਹਾਂਜੀ ਮੈਂ ਸਾਢੇ ਤਿੰਨ ਸਾਲ ਦੀ ਮਿਹਨਤ ਕੀਤੀ ਇਹਦੇ ਉੱਤੇ।
ਤੁਸੀਂ ਤਾਂ ਇਸ ਫੀਲਡ ਦੇ ਬੰਦੇ ਹੀ ਨਹੀਂ ਹੈਗੇ। ਇਸ ਪ੍ਰੋਡਕਟ ਤੇ ਸਾਢੇ ਤਿੰਨ ਸਾਲ ਕੋਈ ਹੋਰ ਕੰਮ ਕਰ ਤੁਸੀਂ ਕਰ ਲੈਂਦੇ।
ਹਾਂਜੀ ਸਾਢੇ ਤਿੰਨ ਸਾਲ ਦੀ ਇਸ 'ਚ ਮੇਰੀ ਮਿਹਨਤ ਹੈਗੀ ਹੈ। ਮੈਂ ਇਹੀ ਗੱਲ ਹੈ ਜੀ ਕਿ ਪਹਿਲਾਂ ਟੇਸਟ ਬਡਸ ਦੇਖੇ ਗਏ ਪੰਜਾਬੀਆਂ ਦੀ ਕੀ ਪਸੰਦ ਹੈ, ਔਰ ਉਹਦੇ ਵਿੱਚੋਂ ਉਹਨਾਂ ਦੇ ਟੇਸਟ ਦੇ ਅਕੋਰਡਿੰਗ ਇਹ ਚੀਜ਼ ਬਣਾਈ ਗਈ ਹੈ।
ਜੀ।
ਕੋਈ ਵੀ ਇਹ ਬਹੁਤ ਪ੍ਰੋਡਕਟ ਪ੍ਰੀਮੀਅਮ ਹੈਗਾ। ਪਹਿਲੀ ਗੱਲ ਕਿ ਇਸ 'ਚ ਵਿਟਾਮਿਨ ਬੀ ਵਨ ਬੀ ਥ੍ਰੀ ਪਾਇਆ ਗਿਆ ਹੈ, ਔਰ ਇਹਦੇ ਵਿੱਚ ਇਹੋ ਜਿਹੀ ਕੋਈ ਹਾਨੀਕਾਰਕ ਚੀਜ਼ ਨਹੀਂ ਪਾਈ ਜੋ ਤੁਹਾਡੀ ਬਾਡੀ ਵਾਸਤੇ ਹਾਨੀਕਾਰਕ ਹੈ।
ਹੂੰ ਅੱਛਾ
ਇਹ ਬਹੁਤ ਨੈਚੁਰਲ ਔਰ ਐਲਕਲਾਈਨ ਵਾਟਰ ਨਾਲ ਬਣਾਈ ਗਈ ਹੈ।
ਜੀ। ਹੂੰ
ਸੋ ਬੇਸਿਕਲੀ ਮੈਂ ਤੁਹਾਨੂੰ ਦੱਸ ਦਵਾਂ ਕਿ ਜੇ ਤੁਸੀਂ ਇਹਨੂੰ ਇੱਕ ਵਾਰ ਸਿਪ ਕਰੋਗੇ, ਤੁਸੀਂ ਇਹਦੀ ਪ੍ਰੀਮੀਅਮਨੈਸ ਨੂੰ ਭਾਪ ਸਕਦੇ ਆ। ਔਰ ਉਹ ਉਹ ਵੀ ਜਿਹੜਾ ਪ੍ਰਾਈਸ ਵਾਈਜ਼ ਹੈਗਾ, ਉਹ ਪ੍ਰਾਈਸ ਇਹਦਾ ਸਸਤਾ ਹੈਗਾ ਆ, ਔਰ ਇਹ ਇੱਕ ਇੱਕ ਪ੍ਰੀਮੀਅਮ ਪ੍ਰੋਡਕਟ ਹੈ ਉਸ ਰੇਂਜ ਦਾ।
ਅੱਛਾ ਜੀ। ਹੁਣ ਜਿਵੇਂ ਮੈਂ ਥੋੜਾ ਜਿਹਾ, ਮੇਰੀ ਗੱਲ ਕਿਸੇ ਨੂੰ ਸ਼ਾਇਦ ਚੁੱਭ ਸਕਦੀ ਹੈ ਕਿ ਰੈਸਟੋਰੈਂਟ ਤੇ ਵੀ ਜਾਂਦੇ ਹਾਂ ਆਪਾਂ, ਇੰਡੀਅਨ ਹੋਣ, ਜਿਹੜੇ ਮਰਜ਼ੀ ਰੈਸਟੋਰੈਂਟ ਹੋਣ, ਆਪਾਂ ਕੋਈ ਵੀ ਡਰਿੰਕ ਲੈਂਦੇ ਹਾਂ ਉੱਥੇ, ਕੋਈ ਵੀ ਚਾਰ ਪੰਜ ਡਾਲਰ ਦਾ ਮੈਨੂੰ ਲੱਗਦਾ ਮਿਨੀਮਮ ਗਲਾਸ, ਮਿਨੀਮਮ ਚਾਰ ਪੰਜ ਡਾਲਰ ਦਾ ਮਿਲੇਗਾ।
ਹਾਂਜੀ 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 ਹਾਂਜੀ।
ਉਸ ਤੋਂ ਮਹਿੰਗਾ?
ਨਹੀਂ ਜੀ, ਉਹ ਤੋਂ ਬਹੁਤ ਬਹੁਤ ਸਸਤਾ ਹੈ
ਭਾਜੀ ਦਰਸ਼ਕ ਦੇਖ ਰਹੇ ਆ, ਉਹਨਾਂ ਨੇ ਕਮੈਂਟ ਕਰ ਕਰਕੇ ਨਾ ਧੁੱਗੀ ਕੱਢ ਦੇਣੀ ਹੈ, ਪੰਜਾਬੀਆਂ ਦਾ ਕੰਮ ਹੈ।
ਇਹ। ਉਹ ਦੇਖੀ ਜਾਂ ਜੀ ਉਹਨਾਂ ਨੂੰ, ਕਿਉਂਕਿ ਉਹਨਾਂ ਨੂੰ ਪਤਾ ਹੈਗਾ ਕਿ ਜਿਹੜਾ ਇਹ ਪ੍ਰੀਮੀਅਮ ਪ੍ਰੋਡਕਟ ਹੈਗਾ, ਇੱਕ ਵਾਰ ਜੇ ਤੁਸੀਂ ਸਿਪ ਕਰ ਲਿਆ, ਇੱਕ ਵਾਰ ਮੈਂ ਕਹੂੰਗਾ ਕਿ ਇਹ ਸਿਪ ਕਰਨ ਤੋਂ ਬਾਅਦ ਆਪਣਾ ਉਸ 'ਚ ਆਪਣਾ ਰਿਵਿਊ ਦੇ ਸਕਦੇ ਆ, ਕਿਉਂਕਿ ਪ੍ਰੋਡਕਟ 'ਚ ਆਪਣਾ ਜਾਨ ਹੈਗੀ ਆ।
ਹੂੰ ਅੱਛਾ ਜੀ।
ਸਾਡਾ ਜੀਰਾ ਆਲਰੇਡੀ ਸੋਲਡ ਆਊਟ ਹੋ ਚੁੱਕਿਆ ਹੈ, ਸ਼ਿਕੰਜਵੀ ਸ਼ਿਕੰਜਵੀ ਸੋਲਡ ਆਊਟ ਹੋ ਚੁੱਕੀ ਹੈ।
ਅੱਛਾ, ਜੀਰਾ ਹੈ ਨਹੀਂ ਤੁਹਾਡੇ ਕੋਲ?
ਸਾਨੂੰ ਇੰਨਾ ਨਹੀਂ ਪਤਾ ਸੀ ਕਿ ਸਾਡੇ ਦਰਸ਼ਕਾਂ ਤੋਂ, ਸਾਡੇ Punjabi ਭਾਈਚਾਰੇ ਤੋਂ, ਸਾਰੇ ਇੰਡੀਅਨ ਭਾਈਚਾਰੇ ਤੋਂ ਇੰਨਾ ਪਿਆਰ ਮਿਲੇਗਾ।
ਵਾਹ ਜੀ ਵਾਹ। ਹੁਣ ਤੁਹਾਡਾ ਜੀਰਾ ਵੀ ਸੋਲਡ ਆਊਟ, ਸ਼ਿਕੰਜਵੀ ਵੀ।
ਐਂਡ ਸ਼ਿਕੰਜਵੀ ਵੀ ਸੋਲਡ ਆਊਟ ਹੈ।
ਲੋ ਜੀ, ਦੋ ਪ੍ਰੋਡਕਟ ਨਿਊਜ਼ੀਲੈਂਡ ਦੇ ਵਿੱਚ ਸੋਲਡ ਆਊਟ ਕਰਤੇ ਜੀ Green Horn ਵਾਲਿਆਂ ਨੇ।
ਮੈਂ ਮਾਫੀ ਚਾਹੁੰਦਾ ਹਾਂ।
ਬਹੁਤ ਵੱਡੀ ਅਪਡੇਟ ਤੁਹਾਨੂੰ ਰੇਡੀਓ ਸਾਡੇ ਵਾਲਾ ਦੇ ਰਿਹਾ ਤੇ ਖਾਸ ਕਰਕੇ ਪੰਜਾਬੀਆਂ ਦੀ ਪਸੰਦ ਹੈ ਇੰਡੀ ਸੋਡਾ। ਕਹਿੰਦੇ ਨੇ ਪੂਰੇ ਕਾਲਜੇ ਨੂੰ ਠੰਡ ਪੈ ਜਾਂਦੀ ਹੈ ਤੇ ਹੁਣ ਇਹ ਠੰਡ ਪਾਊਗਾ।
ਹਾਂਜੀ ਐਗਜ਼ੈਕਟਲੀ।
ਤੇ ਮਹਾਰਾਜ ਹੁਣ ਵਾਪਸ ਕਦੋਂ ਲੈ ਕੇ ਆਓਗੇ? ਸੋਲਡ ਆਊਟ ਤੁਸੀਂ ਕਰਤਾ।
ਹੁਣ ਜੀ ਆਪਾਂ ਪ੍ਰੀ ਆਰਡਰਸ ਲੈ ਰਹੇ ਨੇ, ਸਾਡੇ ਕੋਲ ਆਲਰੇਡੀ ਜਿਹੜਾ ਨੈਕਸਟ ਬੁਕਿੰਗ ਹੈ ਅਗਲੇ ਮਹੀਨੇ ਆਉਣੀ ਹੈ, ਔਰ ਆਲਮੋਸਟ ਆਲਮੋਸਟ ਉਹ ਵੀ ਜਿਹੜਾ ਮਾਲ ਹੈਗਾ ਕੰਟੇਨਰ ਆਲਰੇਡੀ ਪ੍ਰੀ ਬੁੱਕਡ ਹੋ ਜਾਏਗਾ ਵਿਦਇਨ ਟੈਨ ਡੇਜ਼।
ਅੱਛਾ ਜੀ। ਜੀ
ਸੋ ਆਪਾਂ ਜਿੰਨੇ ਵੀ ਆਰਡਰਸ ਲੈ ਰਹੇ ਹਾਂ, ਆਪਾਂ ਇਹ ਦੇਖ ਰਹੇ ਹਾਂ ਕਿ ਜਿੰਨੇ ਵੀ ਆਪਾਂ ਇਵੈਂਟਸ ਕਰ ਰਹੇ ਹਾਂ ਔਰ ਜਿਹੜੀ ਆਪਣੇ ਭਾਈਚਾਰੇ ਤੋਂ ਪਿਆਰ ਮਿਲ ਰਿਹਾ, ਕਿਉਂਕਿ ਇਹ ਗੈਪ ਸੀਗਾ ਮਾਰਕੀਟ 'ਚ, ਇਸ ਤੋਂ ਪਹਿਲਾਂ ਕਿਸੇ ਨੇ ਇਹ ਵਾਲਾ ਪ੍ਰੋਡਕਟ ਕੱਢਿਆ ਨਹੀਂ ਹੈਗਾ।
ਜੀ
It is exclusive on its own kind.
ਅੱਛਾ, ਵੱਡੀ ਗੱਲ ਇਹ ਹੈ ਕਿ ਗੰਦਾ ਹੋਣਾ, ਡਸਟੀ, ਕਿਸੇ ਚੀਜ਼ ਦੀ ਪ੍ਰੋਬਲਮ ਨਹੀਂ ਹੈ ਨਾ।
ਹਾਂਜੀ ਹਾਂਜੀ ਹਾਂਜੀ
ਜਿਵੇਂ ਗੋਰਿਆਂ ਦੀ ਆਪਾਂ ਕੰਟਰੀ 'ਚ ਆ, ਗੋਰਿਆਂ ਦੇ ਪ੍ਰੋਡਕਟ ਹੁੰਦੇ, ਤੁਸੀਂ ਸੇਮ ਉਹ ਕਰਤਾ।
ਹਾਂਜੀ
ਧਰਮਿੰਦਰ ਦਾ ਭਰਾ ਧਰਮਿੰਦਰ ਤੁਸੀਂ ਲਿਆਏ ਇੱਥੇ, ਕੀ ਬਾਤ ਹੈ ਜੀ।
ਐਗਜ਼ੈਕਟਲੀ। ਇਹਦੇ ਵਿੱਚ ਦੂਜਾ ਵੀ ਇੱਕ ਇਹ ਚੀਜ਼ ਹੈ, ਜਿਹੜਾ ਤੁਸੀਂ ਪਹਿਲਾ ਸਿਪ ਕਾਰਬੋਨੇਸ਼ਨ ਫੀਲ ਕਰਦੇ ਹੋ, ਉਹ ਤੁਹਾਨੂੰ ਲਾਸਟ ਸਿਪ 'ਚ ਮਿਲੇਗੀ। ਜਦੋਂ ਆਪਾਂ ਕੋਕ ਐਂਡ ਤੱਕ ਉਹੀ ਸੇਮ ਤੁਹਾਨੂੰ ਫਲੇਵਰ ਆਏਗਾ।
ਅੱਛਾ, ਐਂਡ ਤੱਕ ਕੋਈ ਰਹੇਗੀ, ਇਹ ਦਰਸ਼ਕ ਦੱਸਣਗੇ।
ਹਾਂਜੀ
ਅਸੀਂ ਤੁਹਾਡੀ ਟੀਮ ਨੂੰ ਲੈ ਕੇ ਜਾਵਾਂਗੇ, ਅਸੀਂ ਇੱਕ ਪੀਰੀਅਡ ਰੱਖਾਂਗੇ।
ਹਾਂਜੀ
ਉਹ ਕਹਿੰਦੇ ਨੇ ਚਾਹਵਾਨ ਨੇ ਨਜ਼ਾਰੇ ਲੈਣ ਦੇ, ਉਹ ਨਜ਼ਾਰੇ ਲੈਣ, ਪੀਣ, ਟੇਸਟਿੰਗ ਕਹਿੰਦੇ ਉਹਨੂੰ।
ਹਾਂਜੀ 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 ਜੀ ਆਇਆਂ ਨੂੰ।
ਆਪਾਂ ਟੇਸਟਿੰਗ ਕਰਾਵਾਂਗੇ ਕਿੱਥੇ ਵੀ, ਜਿੱਥੇ ਤੁਹਾਡੀ ਟੀਮ ਕਹੇਗੀ ਤੁਹਾਨੂੰ ਨਾਲ ਲੈ ਕੇ ਜਾਵਾਂਗੇ।
ਹਾਂਜੀ,
ਲੋਕਾਂ ਤੋਂ ਫਿਰ ਆਪਾਂ ਰਿਵਿਊ
ਮੈਂ ਵੀ ਇਹੀ ਚਾਹੁੰਦਾ ਜੀ, ਕਿਉਂਕਿ ਜਿਸ ਜਿਸ ਬੰਦੇ ਨੂੰ ਆਪਣੇ ਪ੍ਰੋਡਕਟ ਬਾਰੇ ਪਤਾ ਹੋਵੇ ਔਰ ਪ੍ਰੀਮੀਅਮਨੈਸ ਦਾ ਪਤਾ ਹੋਵੇ, ਤੇ ਫਿਰ ਉਹ ਚੈਲੰਜ ਕਰਦਾ ਕਿ ਆਓ ਜੀ, ਆਪਾਂ ਨੂੰ ਕੋਈ ਮਾਣ ਨਹੀਂ ਕਿਸੇ ਗੱਲ ਦਾ, ਪਰ ਇੱਕ ਵਾਰ ਉਹ ਸਿਪ ਕਰਨ ਔਰ ਆਪਣੇ ਰਿਵਿਊਜ਼ ਦੇਣ।
ਲੋਕ ਦੱਸਣ। ਹਾਂਜੀ ਬਿਲਕੁਲ। ਅੱਛਾ, ਦੋ ਹੋ ਗਏ ਜੀ ਇਹ ਵਾਲੇ।
ਹਾਂਜੀ, ਸ਼ਿਕੰਜਵੀ।
ਇੱਕ ਤਾਂ ਤੁਸੀਂ ਮੈਨੂੰ ਦੱਸਿਆ ਜੀ ਇੰਡੀ ਸੋਡਾ, ਸਕੰਜਵੀ, ਦੋ ਹੋ ਗਏ।
ਹਾਂਜੀ ਹਾਂਜੀ, ਇਮਲੀ।
ਇਹ ਕਿਹੜਾ ਜੀ?
ਆਹ ਇੰਡੀ ਸੋਡਾ ਸ਼ਿਕੰਜਵੀ, ਇਹਦੇ ਆਪਣੇ ਆਪਣੇ ਜਿੱਦਾਂ ਫਲੇਵਰ ਹੈਗੇ ਨੇ। ਆਹ ਸ਼ਿਕੰਜਵੀ ਫਲੇਵਰ ਹੈਗਾ, ਆਹ ਇਮਲੀ ਫਲੇਵਰ ਹੈਗਾ।
ਅੱਛਾ ਜੀ, ਮਤਲਬ ਪ੍ਰੋਡਕਟ ਦਾ ਨਾਮ ਹੈ ਇੰਡੀ ਸੋਡਾ।
ਹਾਂਜੀ, Green Horn ਇੰਡੀ ਸੋਡਾ।
ਸਾਰੇ ਤੁਹਾਨੂੰ ਇੰਡੀ ਸੋਡਾ ਦੇ ਨਾਂ ਤੋਂ ਮਿਲਣਗੇ, ਬਟ ਫਲੇਵਰ ਡਿਫਰੈਂਟ ਡਿਫਰੈਂਟ ਹੈ।
ਹਾਂਜੀ, ਇੰਡੀ ਸੋਡਾ ਦੇ ਵਿੱਚ ਆਪਾਂ ਕਿਉਂ ਕਹਿੰਦੇ ਹਾਂ, ਕਿਉਂਕਿ ਸਾਡੀ ਹੋਰ ਵੀ ਰੇਂਜ ਹੈਗੀ ਆ।
ਓਕੇ,
Green Horn ਉਹ ਤਾਂ ਸਾਡਾ ਬ੍ਰਾਂਡ ਨੇਮ ਹੈਗਾ ਤੇ ਉਹ ਇੰਡੀ ਸੋਡਾ ਦੇ ਵਿੱਚ ਉਹ ਰੇਂਜ ਹੈ ਜਿਹਦੇ ਵਿੱਚ ਆਪਣੇ ਫਲੇਵਰਸ ਆਏ ਨੇ।
ਠੀਕ ਹੈ ਜੀ। ਜੀ
ਸੋ ਇੰਡੀ ਸੋਡੇ ਦੇ ਵਿੱਚ ਆਪਾਂ ਸ਼ਿਕੰਜਵੀ, ਇਮਲੀ ਫਲੇਵਰ ਲੈ ਕੇ ਆਏ ਹਾਂ।
ਹੂੰ
ਹੁਣ ਆਪਾਂ ਕਹਿੰਦੇ ਜੀ, ਜਿੱਦਾਂ ਤੁਸੀਂ ਹੁਣ ਕੁਝ ਚਟਪਟਾ ਖਾਣ ਨੂੰ ਚਿੱਤ ਕਰਦਾ, ਜਿਹਦੀ ਆਪਾਂ ਗੱਲ ਜਿੱਥੋਂ ਸ਼ੁਰੂ ਕੀਤੀ ਸੀਗੀ, ਕੁਰਕੁਰੇ।
ਹਾਂ ਹਾਂ, ਜਿਵੇਂ ਕੁਰਕੁਰੇ ਖਾਂਦੇ ਸੀ ਆਪਾਂ।
ਹੁਣ ਇਹ ਚੀਜ਼ ਜਿਹੜੀ ਹੈਗੀ ਹੈ ਤੁਹਾਨੂੰ ਕਾਲੇ
ਹਟਦੇ ਨਹੀਂ ਤੁਸੀਂ ਮਹਾਰਾਜ, ਇਹ ਤੁਸੀਂ ਕੋਈ ਨਾ ਕੋਈ ਨਵੀਂ ਨਵੀਂ ਨਵਾਂ ਕੁਛ ਕਾਰਾ ਕਰਦੇ ਰਹੋਗੇ ਤੁਸੀਂ।
ਕਾਲੇ ਹਾਂਜੀ, ਹਮ ਆਪਾਂ ਹਮੇਸ਼ਾ ਜੀ, ਜਿੱਦਾਂ ਸਾਨੂੰ ਪਿਆਰ ਮਿਲ ਰਿਹਾ ਆ ਆਪਣੇ ਭਾਈ ਸਾਰਿਆਂ ਦਾ,
ਲੋਕਾਂ ਨੇ ਤੁਹਾਡੀ ਨਾ ਗੱਡੀ ਦਾ ਦਰਵਾਜ਼ਾ ਪੱਟ ਦੇਣਾ ਜੇ ਟੇਸਟ ਠੀਕ ਨਾ ਨਿਕਲਿਆ
ਬਸ ਠੀਕ ਹੈ ਜੀ। ਮੈਂ ਵੀ ਇਹੀ ਚਾਹੁੰਦਾ ਕਿ ਉਹ ਕਰਨ, ਕਿਉਂਕਿ ਇੱਦਾਂ ਦੇਖਣ ਔਰ ਸਾਨੂੰ ਕਹਿਣ ਕਿ, ਪਰ ਉਹ ਦਰਵਾਜ਼ਾ ਪੱਟਣਗੇ ਜਦੋਂ ਉਹਨਾਂ ਨੂੰ ਬ੍ਰਾਂਡ ਚਾਹੀਦਾ ਹੋਵੇਗਾ, ਕਿਉਂਕਿ ਉਹਨਾਂ ਨੂੰ ਮਿਲਦਾ ਨਹੀਂ ਪਿਆ।
ਜੀ। ਅੱਛਾ, ਬੋਲਦੇ ਵੀ ਬੋਲਦੇ ਵੀ ਕਮਾਲ ਹੋ ਤੁਸੀਂ, ਮੈਂ ਦੇਖਿਆ
thank you Maharaj, thank you. ਆਪ ਤਾਂ ਲਾੜੀ ਭਾਜੀ ਤੁਹਾਡੇ ਨਾਲ ਰਹਿ ਰਹਿ ਕੇ ਚਲੋ ਸਾਰੇ ਸਾਰੇ ਦਰਸ਼ਕਾਂ ਦਾ ਹੈਗਾ ਆ।
ਜੀ। ਜੀ ਹਾਂਜੀ, ਇਹ ਕੀ ਹੈ ਜੀ
ਇਹ ਹੁਣ ਹੈਗਾ ਕਾਲਾ ਖੱਟਾ, ਇਹ ਤਾਂ ਹੁਣ ਸੀਕ੍ਰੇਟ ਰੈਸਿਪੀ ਹੈ, ਇਹਦੇ ਬਾਰੇ ਮੈਂ ਤੁਹਾਨੂੰ ਜ਼ਿਆਦਾ ਡਿਟੇਲ ਨਹੀਂ ਦੇ ਸਕਦਾ।
ਮਹਾਰਾਜ? ਤੁਸੀਂ ਲੋਕਾਂ ਨੇ ਫਿਰ ਉਹੀ ਕਹਿਣਾ ਵੀ ਕਦੀ ਕਾਲਾ ਖੱਟਾ, ਕਦੀ ਚਿੱਟਾ ਖੱਟਾ।
ਇਹੀ ਇੱਦਾਂ ਹੀ ਹੈ ਜੀ, ਕਿਉਂਕਿ ਜਦੋਂ ਆਪਾਂ ਬਚਪਨ ਤੇ ਐਕਸਪੀਰੀਅੰਸ ਦੀ ਮੈਂ ਗੱਲ ਕਰ ਰਿਹਾ ਸੀਗਾ, ਹੁਣ ਤੁਸੀਂ ਜਦੋਂ ਬਚਪਨ ਤੇ ਜਾਂਦੇ ਸੀ, ਤੁਸੀਂ ਇੱਕ ਆਈਸਕ੍ਰੀਮ ਵਾਲੇ ਠੇਲੇ ਦੇ ਉੱਤੇ ਜਿਹੜਾ ਉਹ ਪਰਪਲ ਰੰਗ ਦਾ ਆਪਾਂ ਕਾਲਾ ਖੱਟਾ ਪਵਾਉਂਦੇ ਸੀਗੇ, ਜੇ ਤੁਹਾਨੂੰ ਟੇਸਟ ਇਸ ਲਿਕੁਇਡ ਦੇ ਵਿੱਚ ਆ ਕੇ ਔਰ ਉਹ ਪਿਓਰ ਪ੍ਰੀਮੀਅਮਨੈਸ 'ਚ ਮਿਲ ਜਾਏ, ਤੇ ਫਿਰ ਤੁਸੀਂ ਕੀ ਦੱਸੋਗੇ ਕੁਆਲਿਟੀ ਵਿੱਚ?
ਹਾਂ, ਆਹਾ ਹਾ ਹਾ, ਬਿਲਕੁਲ। ਹੂੰ ਔਰ ਕੁਆਲਿਟੀ ਵੀ ਬਹੁਤ ਬੈਟਰ, Far better.
D M group Green Horn, ਤੁਹਾਡੇ ਮਾਧਿਅਮ ਨਾਲੋਂ ਮੈਂ ਇੱਕ ਚੀਜ਼ ਅੱਜ ਕਮਿਟਡ ਕਰਨਾ ਚਾਹੁੰਦਾ ਹਾਂ ਕਿ ਕਦੀ ਵੀ ਉਹ ਚੀਪ ਪ੍ਰੋਡਕਟ ਔਰ ਕਦੀ ਵੀ ਕੋਈ ਮਾੜੀ ਚੀਜ਼ ਯੂਜ਼ ਨਹੀਂ ਕਰੇਗਾ, ਕੁਆਲਿਟੀ ਪ੍ਰੋਡਕਟ ਲੈ ਕੇ ਆਵਾਂਗੇ।
ਹੂੰ ਅੱਛਾ ਜੀ, ਮਤਲਬ ਕੁਆਲਿਟੀ ਪ੍ਰੋਡਕਟ ਤੁਹਾਨੂੰ ਕੋਲ। ਭਾਜੀ ਇੱਕ ਗੱਲ ਹੋਰ, ਇਹਦੀ ਵੈਲਿਡਿਟੀ ਕਿੰਨੀ ਕੁ ਹੈ, ਕਿੰਨੇ ਟਾਈਮ ਤੱਕ ਵੈਲਿਡ ਹੈ?
ਹਾਂਜੀ
ਮੇਨ ਕੁਐਸਚਨ ਆਣਾ, ਦਰਸ਼ਕਾਂ ਨੇ ਬੜੇ ਕਮੈਂਟ ਕਰਨੇ ਆ, ਉਹਦਾ ਮੇਨ ਕੁਐਸਚਨ ਆਣਾ ਹੀ ਆਣਾ ਇਸ ਚੀਜ਼ ਦਾ ਕਿ ਕਿੰਨੇ ਟਾਈਮ ਲਈ ਵੈਲਿਡ ਹੈ ਇਹ?
ਹਾਂਜੀ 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 ਜੀ, ਇਹਦੀ ਨਾਰਮਲ ਵੈਲਿਡਿਟੀ ਡੇਢ ਸਾਲ ਦੀ ਹੈਗੀ ਹੈ, ਅਠਾਰਾਂ ਮਹੀਨੇ ਦੀ ਵੈਲਿਡਿਟੀ ਹੈਗੀ ਹੈ ਰਿਟੇਲਰਸ ਵਾਸਤੇ ਵੀ, ਔਰ ਇਸ ਤੋਂ ਬਾਅਦ ਇਹਦੇ ਅੰਡਰ ਬੈਚ ਅੰਦਰ ਤੁਸੀਂ ਉਹ ਆਰਾਮ ਨਾਲ ਆਪਣੀ ਐਕਸਪਾਇਰੀ ਪੜ੍ਹ ਵੀ ਸਕਦੇ ਹੈਗੇ, ਪਰ ਐਕਸਪਾਇਰੀ ਉਸ ਉਸ ਵੇਲੇ
ਅੱਛਾ, ਅਠਾਰਾਂ ਮਹੀਨੇ ਦੀ। ਹੂੰ ਹਾਂਜੀ, ਇਹ ਬੜੀ ਭੁੱਲਰ ਸਾਹਿਬ ਆਹ ਦੇਖੋ ਜੀ, ਕਹਿੰਦੇ ਥੱਲੇ ਮਾਰਕਿੰਗ ਕੀਤੀ ਹੋਈ ਹੈ, ਤਾਂ ਤੁਸੀਂ ਆਪਣਾ ਪੂਰਾ ਸਾਵਧਾਨ ਹੋ ਜਾਓ ਜਦੋਂ ਲਓਗੇ, ਬਟ ਮੈਨੂੰ ਲੱਗਦਾ ਕਿ ਉਦੋਂ ਤੱਕ ਬਚਣਾ ਨਹੀਂ ਕੰਮ।
ਹਾਂਜੀ ਕੁਛ। ਹਾਂਜੀ ਹਾਂਜੀ। ਜਿਸ ਹਿਸਾਬ ਨਾਲ ਚੱਲ ਰਿਹਾ ਹੈ ਔਰ ਜਿੱਦਾਂ ਸਾਨੂੰ ਪਿਆਰ ਮਿਲ ਰਿਹਾ ਸਾਰੇ ਦਰਸ਼ਕਾਂ ਦਾ, ਔਰ ਇੰਡੀ ਸੋਡਾ ਦੇ ਵਿੱਚ ਇਹ ਆਲਰੇਡੀ ਹਿੱਟ ਪਲੇਅਰ ਹੈਗਾ। ਇਹਦੇ ਵਿੱਚ ਆਪਾਂ ਕਿਸੇ ਨੂੰ, ਦਰਸ਼ਕਾਂ ਨੂੰ ਇਹ ਜ਼ਰੂਰ ਕਹਿਣਾ ਚਾਹਾਂਗੇ ਕਿ ਤੁਸੀਂ ਇੱਕ ਵਾਰ ਸਿਪ ਲਓ, ਇੱਕ ਫਲੇਵਰ ਸੈਂਪਲ ਜ਼ਰੂਰ ਕਰੋ, ਉਸ ਤੋਂ ਬਾਅਦ ਤੁਸੀਂ ਸਾਨੂੰ ਰਿਵਿਊਜ਼ ਜ਼ਰੂਰ ਜ਼ਰੂਰ ਪਾਓ।
ਜੀ। ਮਾਰਾ ਰੇਟ ਤਾਂ ਦੱਸ ਦਿਓ, ਦੁਕਾਨਾਂ ਤੇ ਕਿਸ ਰੇਟ ਤੇ ਮਿਲੇਗਾ?
ਹਾਂਜੀ, ਇਹ ਤਾਂ ਸਾਰੀ
ਲੋਕਾਂ ਨੇ ਕਹਿਣਾ ਕਿ ਉਹ ਤਾਂ ਰੇਡੀਓ ਤੇ ਕੁਝ ਕਹਿ ਰਹੇ ਸੀਗੇ ਭੁੱਲਰ ਸਾਹਿਬ ਤੇ ਹੁਣ ਮਹਿੰਗਾ ਮਿਲ ਰਿਹਾ।
ਹਾਂਜੀ, ਨਹੀਂ ਨਹੀਂ, ਇੱਦਾਂ ਦਾ ਕੁਝ ਨਹੀਂ ਹੈਗਾ ਜੀ।
ਉਹ ਤੁਸੀਂ ਪਾਪੜ ਵਾਲਾ ਕੰਮ ਨਾ ਕਰ ਦਿਓ ਨਾ, ਸਟੋਰ ਤੇ ਪਾਪੜ ਕਹਿੰਦੇ ਸਸਤਾ, ਉੱਥੇ ਜਾ ਕੇ ਮਹਿੰਗਾ ਹੋ ਜਾਂਦਾ।
ਨਾ ਨਾ। ਹਾਂਜੀ, ਨਹੀਂ ਜੀ, ਇੱਦਾਂ ਕੁਝ ਨਹੀਂ ਹੈ ਜੀ। ਸਾਰੇ ਪਾਸੇ ਫੁੱਲ ਫਲੈਸ਼ ਜਿਹੜੀ ਪੂਰੇ ਨਿਊਜ਼ੀਲੈਂਡ 'ਚ ਆਪਾਂ ਇੱਕੋ ਰੇਟ, ਇੱਕੋ ਮਾਰਕੀਟਿੰਗ ਸਟ੍ਰੈਟਜੀ ਰੱਖੀ ਹੋਈ ਹੈ, Because we already ਆਪਾਂ ਇਸ ਅ, ਕੰਮ 'ਚ ਹੈਗੇ ਹਾਂ, ਜਿਹਦੇ ਵਿੱਚ ਸਾਰੇ ਇੰਡੀਅਨ ਸਟੋਰਾਂ ਦੇ ਉੱਤੇ, ਜਿਹਦਾ ਮੈਂ ਇਕੱਲੇ ਇੱਕ ਇੰਡੀਅਨ ਸਟੋਰ ਦਾ ਨਾਂ ਨਹੀਂ ਲੈ ਸਕਦਾ, ਬਟ ਇਹ ਲਾ ਲੀਜੀਏ ਜਿੰਨਾ ਵੀ ਆਪਣੇ all over D H super market ਲਾ ਲੀਜੀਏ, ਜਾਂ ਫਿਰ ਆਪਾਂ ਕੁਆਲਿਟੀ ਮਿਨੀ ਬਾਜ਼ਾਰ ਪਾਪਾ ਟੋਏ ਦੇ, ਜਾਂ ਫਿਰ ਆਪਾਂ ਸਾਰੇ ਪਾਸੇ ਲੋਟਸ ਆਪਣੇ ਪਿਆਰੇ ਵੀਰ ਜੀ ਜਿਹੜੇ ਹਨ ਹੈਗੇ ਮੈਨਕਾਓ ਦੇ ਵਿੱਚ, ਉਹ ਸਾਰੇ ਹੀ ਇੰਡੀਅਨ ਸਟੋਰ 'ਤੇ ਪ੍ਰੋਡਕਟ ਅਵੇਲੇਬਲ ਹੈਗਾ ਆ।
ਜੀ। ਲੋਟਸ ਮੈਨਕਾਊ ਜੀ। ਅੱਛਾ, ਇੰਡੀਅਨ ਸਟੋਰਾਂ ਤੇ ਸਾਊਥ auckland ਦੇ ਵਿੱਚ ਜਿਵੇਂ ਲੋਟਸ ਦੀ ਗੱਲ ਕੀਤੀ ਤੁਸੀਂ, ਡੀ ਐਸ ਸੁਪਰ ਮਾਰਕੀਟ ਦੀ ਗੱਲ ਕੀਤੀ, ਜਾਂ ਹੋਰ ਵੀ ਜਿਹੜੇ ਨਾਮੀ ਸਟੋਰ ਨੇ, ਇੰਡੋ ਸਪਾਈਸ ਤੇ, ਹਾਂਜੀ, ਸਾਰੇ ਸਟੋਰਾਂ ਤੇ ਇਹ ਚੀਜ਼ ਅਵੇਲੇਬਲ ਹੈਗੀ ਹੈ।
ਤੀਰਥ ਇੰਡੋ ਸਪਾਈਸ ਭਾਜੀ ਆਪਣੇ, ਹਾਂਜੀ, ਤੀਰਥ ਭਾਜੀ, ਹਾਂਜੀ ਹਾਂਜੀ ਹਾਂਜੀ।
ਪ੍ਰਾਈਸ ਤਾਂ ਦੱਸ ਦਿਓ।
ਪ੍ਰਾਈਸ ਹੁਣ ਇਹੀ ਹੈ ਜੀ ਕਿ ਇਹ ਨਾਰਮਲੀ ਤਿੰਨ ਡਾਲਰ ਤੀਹ ਸੈਂਟਸ ਦਾ ਉਹਨਾਂ ਨੇ।
ਸ਼ੋਲੇ ਫਿਲਮ ਤਾਂ ਤੁਸੀਂ ਦਿਖਾਈ ਜਾਂਦੇ ਹੋ, ਦੱਸੋ ਐਂਡ ਐਂਡ ਚ ਧਰਮਿੰਦਰ ਮਰਿਆ ਕਿ ਅਮਿਤਾਭ ਬੱਚਨ ਮਰਿਆ?
ਹਾਂਜੀ, ਨਹੀਂ ਨਹੀਂ ਜੀ, ਇਹ ਅ, ਸਾਡੇ ਅ, ਸਰੋਤੇ ਹੈਗੇ ਜਿਹੜੇ ਵਾਚ ਕਰ ਰਹੇ ਆ, ਤੇ ਤਿੰਨ ਡਾਲਰ ਤੀਹ ਸੈਂਟਸ ਇਹ ਇੰਡੀਵਿਜੂਅਲ can ਪੈਂਦਾ ਆ।
ਹਾਂ।
ਦੋ ਚਾਰ ਛੇ ਇਹ ਨਾਰਮਲੀ ਰਿਟੇਲਰ ਸਾਰੇ ਲਾ ਰਹੇ ਨੇ।
ਅੱਛਾ, ਅਗਰ ਦੋ ਤੁਸੀਂ ਲਓਗੇ ਤਾਂ ਛੇ ਡਾਲਰ ਦੇ, ਇੱਕ ਤੁਸੀਂ ਲਓਗੇ ਤਾਂ ਤਿੰਨ ਡਾਲਰ ਤੀਹ ਸੈਂਟ ਦਾ, ਤੀਹ ਸੈਂਟ ਦਾ, Punjabi ਚ ਕਹਿ ਦਈਏ ਆਪਾਂ।
ਹਾਂਜੀ, ਤਿੰਨ ਡਾਲਰ ਤੀਹ ਸੈਂਟਸ, ਹਾਂਜੀ ਹਾਂਜੀ। ਐਂਡ ਐਂਡ ਉਹਦੇ ਵਿੱਚ ਇਹ ਵੀ ਹੈ ਕਿ ਇਹ ਡਿਪੈਂਡ ਕਰਦਾ ਕਿ ਬੰਦੇ ਉੱਤੇ ਕਿ ਹਾਂ ਵੀ ਉਹ ਕਿਸ ਮਾਰਜਨ 'ਤੇ ਆਪਣਾ ਪ੍ਰਾ- ਕਿਸ ਪ੍ਰਾਈਸ ਰੇਂਜ 'ਚ ਉਹ ਆਪਣਾ ਵੇਚਣਾ ਚਾਹੁੰਦੇ ਆ, ਬਟ ਐਵਰੇਜ ਪ੍ਰਾਈਸ ਇੰਨਾ ਹੀ ਰਹਿੰਦਾ, ਕਿਉਂਕਿ ਕਈ ਵਾਰੀ ਕਈ ਦੁਕਾਨਾਂ ਹੇਸਟਿੰਗਸ ਹੈਗੀ, ਉਹਨਾਂ ਨੂੰ ਲੌਜਿਸਟਿਕ ਐਡ ਹੋ ਜਾਂਦੀ ਹੈ ਤੇ ਕ- ਕਈ ਸਰਟਨ ਰੀਜ਼ਨਸ ਨੇ, ਥੋੜਾ ਬਹੁਤ ਦਸ ਵੀਹ ਸੈਂਟ ਉੱਪਰ ਥੱਲੇ ਹੋ ਸਕਦਾ ਆ।
ਜੀ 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 ਹਾਂਜੀ, ਹੋ ਜਾਂਦਾ ਕੁਝ ਪ੍ਰਾਈਸ ਥੋੜਾ ਮੋਟਾ ਮੈਨੂੰ ਲੱਗਦਾ ਕਿ ਹੋ ਸਕਦਾ, ਪਰ ਉਹ ਚੀਜ਼ ਨਹੀਂ ਕਿ ਵੀ ਤੁਸੀਂ ਸਿੰਗਲ ਕੋਈ ਚਾਰ ਦਾ, ਸਾਢੇ ਚਾਰ ਦਾ, ਉਹ ਚੀਜ਼ ਨਹੀਂ ਹੈ।
ਹਾਂਜੀ ਹਾਂਜੀ, ਇੱਦਾਂ ਇੱਦਾਂ ਦਾ ਕੁਝ ਨਹੀਂ ਹੈਗਾ। ਇਹ ਤਿੰਨ ਸੌ ਪੰਜਾਹ ਦੇ ਵਿੱਚ ਮੈਕਸਿਮਮ ਹੋਏਗਾ, ਤਿੰਨ ਸੌ ਪੰਜਾਹ ਦੇ ਵਿੱਚ ਹੋਏਗਾ।
ਹਾਂ, ਤਿੰਨ ਤੋਂ ਤਿੰਨ ਸੌ ਪੰਜਾਹ ਦੇ ਵਿੱਚ ਜੀ।
ਯੈਸ, ਹਾਂਜੀ ਹਾਂਜੀ
ਚਲੋ, ਇਹ ਬੜੀ ਗੁੱਡ ਗੱਲ ਹੈ ਜੀ। ਤੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਜੀ, ਤੁਸੀਂ ਜਿਹੜਾ ਇੰਡੀ ਸੋਡਾ ਜੀਰਾ ਮਸਾਲਾ, ਮੈਂ ਵੀ ਬੋਲਦਾ ਇੱਕ ਵਾਰੀ, ਜੀਰਾ ਮਸਾਲਾ ਤੇ ਇਹ ਸ਼ਿਕੰਜਵੀ ਆਪਣੀ ਆ ਗਈ ਜੀ।
ਹਾਂਜੀ ਹਾਂਜੀ, ਪਲੀਜ਼ ਜੀ। ਸ਼ਿਕੰਜਵੀ, ਕਾਲਾ ਖੱਟਾ
ਉਸ ਤੋਂ ਬਾਅਦ ਆਪਣੇ ਕੋਲ ਕਾਲਾ ਖੱਟਾ ਆ ਗਿਆ ਜੀ। ਉਸ ਤੋਂ ਬਾਅਦ ਆਪਣੇ ਕੋਲ ਇਮਲੀ ਚਸਕਾ ਆ ਗਿਆ ਜੀ।
ਔਰ ਇਮਲੀ।
ਇਹ ਤਾਂ ਮਹਾਰਾਜ ਮੇਰਾ ਦਿਲ ਕਰਦਾ ਹੁਣੇ ਖੋਲ ਕੇ ਪੀ ਲਾਂ।
ਨਹੀਂ ਨਹੀਂ, ਜ਼ਰੂਰ ਜੀ, ਤੁਸੀਂ ਟਰਾਈ ਕਰੋ।
ਇਮਲੀ ਤਾਂ ਤੁਹਾਨੂੰ ਪਤਾ ਬੜੀ ਜ਼ਬਰਦਸਤ ਚੀਜ਼ ਹੁੰਦੀ ਹੈ।
ਤੁਸੀਂ ਜਦ ਤੱਕ ਤੁਹਾਡੇ ਝਟਕਾ ਨਹੀਂ ਵੱਜੇਗਾ ਤਾਂ ਇਮਲੀ ਕਿੱਥੋਂ ਆਏਗੀ?
ਉਹ ਸਕੂਲੇ ਜਦੋਂ ਹੁੰਦੇ ਸੀ ਨਾ, ਅਸੀਂ ਉਂਗਲ ਲਾਉਂਦੇ ਸੀ ਇਮਲੀ 'ਚ ਤੇ ਉਹ ਬੜਾ ਮਜ਼ਾ ਆਉਂਦਾ ਸੀ ਕਰਕੇ।
ਤੇ ਉਸ ਹਾਂਜੀ ਹਾਂਜੀ ਹਾਂਜੀ, ਐਗਜ਼ੈਕਟਲੀ ਜੀ।
ਨਹੀਂ ਬੜੀਆਂ ਜੀ, ਤੁਹਾਨੂੰ ਪ੍ਰਮਾਤਮਾ ਤੁਹਾਡੀ ਇਸ ਮਿਹਨਤ ਨੂੰ ਜ਼ਰੂਰ ਬੂਲ ਲਾਵੇ।
Thank you,
ਸਾਡੀ ਟੀਮ ਵੱਲੋਂ ਗੁੱਡ ਵਿਸ਼ਿਜ਼।
Thank you ਭਾਜੀ।
ਤੇ ਇਹ ਜਿਹੜੇ ਜਿਹੜੇ ਦੋਸਤ ਸਾਡੇ ਮਿੱਤਰ ਟੇਸਟ ਕਰਨਗੇ, ਉਹ ਕਮੈਂਟ ਵੀ ਜ਼ਰੂਰ ਕਰਨਗੇ।
ਹਾਂਜੀ, ਜ਼ਰੂਰ।
ਤੇ ਬਹੁਤ ਤੁਹਾਨੂੰ ਪਿਆਰ ਮਿਲ ਰਿਹਾ, thank you. ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਬਸ ਜਿਹੜਾ ਕਹਿੰਦੇ ਕਿ ਲਾਸਟ ਸਭ ਤੋਂ ਜਦੋਂ ਜਿਹੜੀ ਕਹੀਏ ਕਿ ਸਾਰੇ ਹੀ ਪ੍ਰੋਡਕਟ ਆਪਣੇ ਆਪਣੇ 'ਚ ਬਹੁਤ ਵਧੀਆ ਨੇ, ਬਟ ਤੁਸੀਂ ਜਿਹੜਾ ਵੀ ਜੋ ਡਿਸੀਜਨਸ ਲੈਣਾ, ਤੁਸੀਂ ਪਲੀਜ਼ ਇਹਨੂੰ ਸਿਪ ਕਰਕੇ ਇਹਨੂੰ ਟਰਾਈ ਇੱਕ ਵਾਰ ਜ਼ਰੂਰ ਕਰੋ।
ਹੂੰ
ਬਾਅਦ 'ਚ ਜਿਹੜਾ ਐਂਡ 'ਚ ਕਹਿੰਦੇ ਨੇ ਕਿ ਸਭ ਤੋਂ ਵਧੀਆ ਪ੍ਰੋਡਕਟ ਹੈ ਸਾਡਾ ਜੀਰਾ ਮਸਾਲੇ ਵਾਸਤੇ, ਮੈਂ ਤੁਹਾਡੇ ਰਾਹੀਂ ਨਾਲ ਇੱਕ ਵਾਰ ਸਭ ਨੂੰ ਸੌਰੀ ਕਹਿਣਾ ਚਾਹਾਂਗਾ ਕਿ ਉਹ ਸੋਲਡ ਆਊਟ ਹੋ ਚੁੱਕਿਆ ਹੈ, ਪਰ ਜਲ ਜੀਰਾ ਜਿਹੜਾ ਹੈਗਾ
ਉਹ ਇਹ ਵੀ ਭੁੱਲਰ ਸਾਹਿਬ, ਫਿਰ ਤੁਸੀਂ ਲਿਆਂਦੇ ਕਿਉਂ ਇੱਥੇ ਮਹਾਰਾਜ?
ਮੈਨੂੰ ਇੰਨਾ ਨਹੀਂ ਪਤਾ ਸੀਗਾ ਕਿ ਇੰਨਾ ਪਿਆਰ ਮਿਲੇਗਾ।
ਤੁਸੀਂ ਸਾਡੇ ਨਾਲ ਪੋਡਕਾਸਟ ਕਰ ਰਹੇ ਹੋ ਤੇ ਸਮਾਨ ਤੁਹਾਡੇ ਕੋਲ ਹੈ ਨਹੀਂ, ਸਾਰਾ ਸੋਲਡ ਆਊਟ ਕਰੀ ਫਿਰਦੇ ਤੁਸੀਂ। ਹੁਣ ਕਦੋਂ ਵੱਡਾ ਟਰੱਕ ਕਦੋਂ ਆਉਣਾ?
ਆਹ ਸਾਡੇ ਬਸ ਜੀ, ਹੁਣ ਸਾਨੂੰ ਤਿੰਨ ਤੋਂ ਚਾਰ ਵੀਕਾਂ ਦਾ ਅਗਰ ਤੁਸੀਂ ਸਾਨੂੰ ਟਾਈਮ ਦੇ ਦਿਓ ਤਾਂ ਆਪਾਂ।
ਗਰਮੀ ਆ ਰਹੀ ਹੈ, ਅਕਤੂਬਰ ਚੜ੍ਹਨ ਵਾਲੀ, ਅੱਜ ਵੀਹ ਤਰੀਕ ਹੋ ਗਈ ਸਤੰਬਰ ਦੀ ਭੁੱਲਰ ਸਾਹਿਬ।
ਹਾਂਜੀ, ਇਹ ਵੀ ਮੈਂ ਮਾਫੀ ਮੰਗਦਾ ਜੀ, ਸਾਨੂੰ ਸਾਰੇ ਪਾਸੋਂ ਇੱਧਰੋਂ।
ਅਕਤੂਬਰ ਤੁਹਾਨੂੰ ਪਤਾ ਗਰਮੀ ਪਟਾਕੇ ਪਾਉਂਦੀ ਨਿਊਜ਼ੀਲੈਂਡ 'ਚ।
ਹਾਂਜੀ ਹਾਂਜੀ ਉਹਦੇ ਵਿੱਚ ਜਲਜੀਰਾ ਸਭ ਤੋਂ ਸਭ ਤੋਂ ਜ਼ਿਆਦਾ ਲਾ ਲਈ ਜੀ, ਸਾਡਾ ਜਿਹੜਾ ਟੌਪ ਸੈਲਿੰਗ ਪਲੇਅਰ ਸਾਰੇ ਹੀ ਹੈਗੇ ਆ।
ਹੂੰ
ਬਟ ਅਗਰ ਟਰਾਈ ਤੁਸੀਂ ਸਭ ਤੋਂ ਪਹਿਲਾਂ ਕਰਨਾ ਚਾਹੁੰਦੇ ਹੋ, ਜੇ ਤੁਹਾਨੂੰ ਅਵੇਲੇਬਲ ਹੋ ਸਕੇ, ਫਾਈਂਡ it out. ਮੈਨੂੰ ਲੱਗਦਾ ਜਲਜੀਰਾ ਤਾਂ ਸੋਲਡ ਆਊਟ ਹੀ ਹੋਏਗਾ, ਪਰ ਜਲਜੀਰਾ ਸਾਡਾ ਸਭ ਤੋਂ ਟੌਪ ਸੈਲਰ ਹੈਗਾ ਇਸ ਵੇਲੇ ਸਾਰੇ ਸਾਰੇ ਸਟੋਰਾਂ ਤੇ।
ਜੀ, ਸਾਰੇ ਸਟੋਰਾਂ ਤੇ ਜੀ।
ਉਸ ਤੋਂ ਬਾਅਦ ਸੈਕਿੰਡ ਨੰਬਰ ਤੇ ਸਾਡਾ ਸ਼ਿਕੰਜਵੀ ਹੈ। ਦੇਖੀਏ ਜੀ, ਇਹ ਸਭ ਤੋਂ ਪੈਲੇਟ ਹੈ ਤੁਹਾਡਾ ਕਿ ਤੁਹਾਡਾ ਕੀ ਪੈਲੇਟ ਕਹਿੰਦਾ।
ਸਕੰਜਵੀ।
ਕਈਆਂ ਨੂੰ ਕਾਲਾ ਖੱਟਾ ਬਹੁਤ ਪਿਆਰਾ ਲੱਗਾ, ਕਈਆਂ ਨੂੰ ਇਮਲੀ ਪਿਆਰੀ ਲੱਗੀ, ਮੈਂ ਕੁਝ ਕਹਿ ਨਹੀਂ ਸਕਦਾ।
ਹੂੰ
But sales point of View ਨਾਲ ਮੈਂ ਦੱਸ ਸਕਦਾ ਕਿ ਸਾਰੇ ਟੌਪ ਨੌਚ ਕਿਹੜੇ ਹੈਗੇ ਨੇ। ਚਾਰੋਂ ਆਪਣੀ ਇਕੁਅਲ ਉਸ 'ਚ ਜਾ ਰਹੇ ਨੇ, but Jaljeera was a top player, ਜਿਹਦੇ ਵਿੱਚ ਉਹਨਾਂ ਨੇ ਜੀਰਾ ਮਸਾਲਾ ਸਾਡਾ ਹਿੱਟ ਗਿਆ, ਲਾਹੌਰੀ ਜੀਰਾ ਤੋਂ ਵੀ ਬੈਟਰ ਨੂੰ ਦੱਸਿਆ ਗਿਆ।
ਜੀ।
ਮੈਂ ਕਿਸੇ ਕੰਪਨੀ ਨੂੰ ਮੈਂ ਕਿਸੇ ਦਾ ਕੰਪੇਅਰ ਨਹੀਂ ਕਰਨਾ ਚਾਹੁੰਦਾ, ਕਿਉਂਕਿ ਉਹਨਾਂ ਦਾ ਆਪਣਾ ਪ੍ਰੋਡਕਟ ਬਹੁਤ ਪਿਆਰਾ ਬਣਿਆ।
ਅੱਛਾ, ਲਾਹੌਰੀ ਤੋਂ ਵੀ ਬੈਟਰ ਗਿਆ। ਪਰ ਇਹ ਤੁਸੀਂ ਭੁੱਲਰ ਸਾਹਿਬ ਮੈਨੂੰ ਲੱਗਦਾ ਕਿ ਬੜੀ ਕਮਾਲ ਦੀ ਗੱਲ ਕੀਤੀ ਹੈ, ਨਿਊਜ਼ੀਲੈਂਡ ਦੇ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਤਾਂ ਜਾਦੂ ਦੀ ਛੜੀ ਫੜੀ ਪਈ ਹੈ ਵੀ ਚਾਰ ਫਲੇਵਰ, ਉਹ ਵੀ ਸਿਰੇ ਦੇ ਫਲੇਵਰ,
ਹਾਂਜੀ, thank you.
ਵੀ ਹਰ ਚੀਜ਼ ਤੁਹਾਨੂੰ ਮਿਲੇਗੀ ਚਾਰੋਂ ਫਲੇਵਰ ਵਿੱਚ। ਸਕੰਜਵੀ ਪੀਣੀ ਹੈ, ਕਾਲਾ ਖੱਟਾ ਪੀਣਾ ਹੈ, ਤੁਸੀਂ ਇਮਲੀ ਵੀ ਲਿਆਏ, ਜੀਰਾ ਵੀ ਲਿਆਏ, ਸਾਰੇ ਫਲੇਵਰ ਤੁਸੀਂ ਲਿਆਂਦੇ
ਹਾਂਜੀ ਹਾਂਜੀ ਇਸ ਤੋਂ ਬਾਅਦ ਵੀ ਸਾਡੇ ਕੋਲ, ਕਿਉਂਕਿ ਇਹ ਆਪਣੀ ਪ੍ਰੋਡਕਸ਼ਨ ਹੈਗੀ ਹੈ, ਮੈਂ ਇਹ ਇਹਦੇ ਵਿੱਚ ਜਿਹੜੇ ਇਸ ਤੋਂ ਬਾਅਦ ਵਾਲੇ ਜਿਹੜੇ ਹੋਣਗੇ ਫਲੇਵਰ ਤੁਹਾਡੇ, ਇਹ ਤੁਹਾਡੇ ਹੈਲਥ ਵਾਸਤੇ ਬਹੁਤ ਅੱਛੇ। ਹੁਣ ਜਿੱਦਾਂ ਜੀਰੇ ਦਾ ਐਗਜ਼ਾਮਪਲ ਲਈਏ, ਸਾਡੇ ਜਦੋਂ ਵੀ ਢਿੱਡ ਭਾਰੀ ਹੋ ਜਾਂਦਾ, ਮਾਵਾਂ ਪਹਿਲਾਂ ਕਾਇਮ ਚੂਰਨ ਆਪਾਂ ਨੂੰ ਦਿੰਦੀ ਸੀ ਜਾਂ ਜੀਰੇ ਦਾ ਆਪਾਂ ਫੱਕਾ ਮਾਰਦੇ ਸੀ।
ਜੀ। ਬਿਲਕੁਲ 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 ਬਿਲਕੁਲ।
ਕਿਉਂ ਕਰਦੇ ਸੀ? ਕਿਉਂਕਿ ਉਹਦੇ ਹੈਲਥ ਬੈਨੀਫਿਟਸ ਹੈਗੇ ਨੇ। ਇਹ ਜੀਰਾ ਮਸਾਲਾ ਵਿਟਾਮਿਨ ਦੇ ਨਾਲ ਲੋਡਡ ਹੈਗਾ, ਇਹਦੇ ਹੈਲਥ ਬੈਨੀਫਿਟਸ ਪੂਰੇ ਹੈਗੇ ਆ।
ਹੂੰ
ਸੋ ਜਿਹਨੂੰ ਵੀ ਕਿਸੇ ਨੂੰ ਕਦੀ ਵੀ ਤੁਹਾਨੂੰ ਕੋਈ ਪ੍ਰੋਬਲਮ ਹੈਗੀ ਹੈ, ਡਾਈਜੈਸ਼ਨ 'ਚ ਇਸ਼ੂਸ ਹੈਗੀ ਹੈ, ਲਿਵਰ ਸਾਫ਼ ਨਹੀਂ ਹੁੰਦਾ, ਜੀਰਾ ਮਸਾਲਾ is the key for that.
ਹੂੰ ਲੋ ਜੀ, ਮੈਂ ਭੁੱਲਰ ਸਾਹਿਬ ਨੂੰ ਰੋਕ ਰਿਹਾ, ਤੁਸੀਂ ਆਪਣੇ ਬੱਚਿਆਂ ਨੂੰ ਜਿਹੜੇ ਕੋਲਡ ਡਰਿੰਕ ਵਗੈਰਾ ਜਾਂ ਕੁਝ ਹੋਰ ਪਿਲਾਉਂਦੇ, ਉਹ ਤੁਹਾਡੀ ਮਰਜ਼ੀ ਹੈ, ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ, ਉਹ ਤੁਹਾਡਾ ਤੁਹਾਡੇ ਕੋਲ ਫਰੀਡਮ ਹੈ, ਰਾਈਟ ਹੈ।
ਜ਼ਿਆਦਾ। ਹਾਂਜੀ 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 ਉਹਨਾਂ ਦਾ। ਹਾਂਜੀ
ਤੁਸੀਂ ਕਹੋਗੇ ਵੀ ਲਾਡੀ ਸਿੰਘ ਪਟਿਆਲਾ ਰੇਡੀਓ ਤੇ ਕੀ ਬੋਲੀ ਜਾਂਦਾ ਹੈ, ਪਰ ਇਹਨਾਂ ਨੂੰ ਵੀ ਬੱਚਿਆਂ ਨੂੰ ਜ਼ਰੂਰ ਟਰਾਈ ਕਰਾਉਣਾ ਚਾਹੀਦਾ, ਇਹ ਹੈਲਥ ਲਈ ਵੀ ਬੈਨੀਫਿਟ ਹੈ,
ਹਾਂਜੀ ਹਾਂਜੀ ਬਹੁਤ ਬੈਨੀਫੀਸ਼ੀਅਲ ਨੇ ਬੱਚਿਆਂ ਵਾਸਤੇ।
ਆਰਗੈਨਿਕ ਹੈ, ਪਿਓਰ ਚੀਜ਼ਾਂ ਹੈਗੀਆਂ, ਕੋਈ ਇਹਦੇ 'ਚ ਐਸੀ ਚੀਜ਼ ਨਹੀਂ ਮਿਲਾਈ ਗਈ ਜਿਹੜੀ ਸਾਡੀ ਸਿਹਤ ਲਈ ਹਾਨੀਕਾਰਕ ਹੋਵੇ।
ਹਾਂਜੀ, ਐਗਜ਼ੈਕਟਲੀ।
ਜੀ
ਇਹ ਹੈਲਥ ਬੈਨੀਫਿਟਸ ਇਸਦੇ ਬਹੁਤ ਜ਼ਿਆਦਾ ਨੇ। ਸ਼ਿਕੰਜਵੀ ਤੁਹਾਨੂੰ ਹਾਈਡਰੇਟ ਰੱਖਦੀ ਹੈ।
ਜੀ
ਮਾਰਨਿੰਗ ਉੱਠ ਕੇ ਸ਼ਿਕੰਜਵੀ ਦਾ, ਜਿੱਦਾਂ ਆਪਾਂ ਕਹਿੰਦੇ ਹਾਂ ਕਿ ਹਾਂ ਵੀ ਦੁਪਹਿਰੇ ਔਰ ਹਾਈਡਰੇਟ ਰੱਖਣ ਵਾਸਤੇ ਸ਼ਿਕੰਜਵੀ is the best player.
ਹੂੰ
ਫਿਰ ਕਾਲਾ ਖੱਟੇ ਦਾ ਤੁਹਾਨੂੰ ਜਿੱਦਾਂ ਦੱਸ ਹੀ ਦਿੱਤਾ, ਇਨ ਇਹ ਸਾਡੀ ਮਾਰਕੀਟ ਜਿਹੜੀ ਹੈਗੀ ਸੈਗਮੈਂਟ ਹੀ ਆਪਣੇ ਆਪ 'ਚ ਇੱਕ ਡਿਫਰੈਂਟ ਸੈਗਮੈਂਟ ਹੈ ਜੋ ਹਾਲੇ ਤੱਕ ਲਾਂਚ ਹੀ ਨਹੀਂ ਹੋਇਆ, ਔਰ ਇਹ ਐਕਸਕਲੂਸਿਵ Green Horn 'ਚ ਤੁਹਾਨੂੰ ਮਿਲ ਸਕਦਾ। ਸਾਡੇ ਤੁਹਾਡੇ ਸਰੋਤਿਆਂ ਨੂੰ ਮੈਂ ਇੱਕ ਹੋਰ ਕਹਿਣਾ ਚਾਹਾਂਗਾ ਕਿ ਸਾਡੇ ਜਿਹੜਾ ਆਨਲਾਈਨ ਪਲੇਟਫਾਰਮ ਹੈਗਾ, ਉਸ 'ਚ W W W dot green horn dot club dot green horn dot club.
ਜੀ, W W W dot greenhorn dot club ਜੀ,
ਹਾਂਜੀ, ਇਹਦੇ ਵਿੱਚ ਇਹ ਕਲੱਬ ਦੇ ਵਿੱਚ ਉਹ ਐਂਟਰੀ ਕਰ ਸਕਦੇ ਆ, ਸਿੱਧਾ ਉਹਨਾਂ ਨੂੰ ਕੋਰੀਅਰ ਮਿਲ ਜਾਏਗਾ ਅਗਰ ਉਹ auckland ਤੋਂ ਬਾਹਰ ਕਿਤੇ ਰਹਿੰਦੇ ਆ।
ਬਾਹਰ ਹੈ।
ਜਸਟ ਇਨ ਕੇਸ ਅਗਰ ਕਿਸੇ ਨੂੰ ਅਗਰ ਸਾਡੇ ਤਾਂ ਨਾਲ ਰਾਬਤਾ ਕਾਇਮ ਕਰਨਾ ਹੋਵੇ ਤੇ ਉਹ ਜ਼ਰੂਰ ਸਾਨੂੰ ਈਮੇਲ ਕਰ ਸਕਦੇ ਆ।
ਹਾਂ, ਜਿਹੜੇ ਕਾਰੋਬਾਰੀ ਬਿਲਕੁਲ ਠੀਕ ਹੈ ਤੁਹਾਡੇ ਕੋਲ, ਹੈਮਿਲਟਨ ਸਾਰੇ ਸਟੋਰਾਂ ਤੇ ਪਿਆ ਜੀ, ਹੇਸਟਿੰਗ ਦੇ ਵਿੱਚ ਕਾਫੀ ਸਟੋਰਾਂ ਤੇ ਪਿਆ, ਟਰੰਗੇ ਵੀ ਪਿਆ, auckland ਵੀ ਪਿਆ, ਹੁਣ ਅਸੀਂ ਰੋਟਰੋਆ ਵੀ ਹੈਗਾ, ਹੁਣ ਸਾਊਥ auckland ਦੀ ਵਾਰੀ ਹੈ।
ਸਾਰੇ ਸਰੋਤੇ ਆ। ਹਾਂਜੀ ਹਾਂਜੀ ਰੋਟਾਰੋ ਵੀ ਹੈਗਾ। ਹਾਂਜੀ
ਮੈਨੂੰ ਲੱਗਦਾ ਕਿ ਟਿਕਟਾਂ ਭੁੱਲਰ ਸਾਹਿਬ ਨੇ ਆਪਣੀ ਟੀਮ ਦੇ ਤੇ ਆਪਣੀ ਕਰਾ ਲਈ, ਹੁਣ ਸਾਊਥ auckland ਜਾਣਗੇ।
ਹਾਂਜੀ
ਤੇ ਦੋਸਤੋ ਬੜੀ ਕਮਾਲ ਦੀ ਗੱਲ ਹੈ, ਨੰਬਰ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਅਗਰ ਤੁਸੀਂ ਇਹਨਾਂ ਦੇ ਨਾਲ ਕੋਈ ਵਪਾਰ ਵੀ ਕਰਨਾ ਚਾਹੁੰਦੇ ਹੋ, ਕਿੱਥੇ ਵੀ ਤੁਸੀਂ ਨੇਸ਼ਨ ਵਾਈਡ ਸਾਨੂੰ ਦੇਖ ਰਹੇ ਹੋ ਕਿ ਵਪਾਰ ਕਰਨਾ ਚਾਹੁੰਦੇ ਹੋ, ਤਾਂ please call Ravinder Bhullar and his team.
ਹਾਂਜੀ ਹਾਂਜੀ thank you, thank you so much Ladi ji, thank you so much.
Thank you ਭਾਜੀ, ਸ਼ੁਕਰੀਆ, ਮਿਹਰਬਾਨੀ।